ਪੰਦਰਾਂ ਅਗਸਤ ਸੁਤੰਤਰਤਾ ਦਿਵਸ ਦੇ ਨਾਂ ਦੇ ਉੱਤੇ ਜਿੱਥੇ ਵੀ ਲੋਕ ਰਹਿ ਰਹੇ ਹਨ, ਉਹਨਾਂ ਨੇ ਮਨਾਇਆ ਹੈ। ਜਦੋਂ ਸਿੱਖ ਇਤਿਹਾਸਕਾਰਾਂ ਨੂੰ ਪੜ੍ਹਿਆ ਜਾਂਦਾ ਹੈ, ਸਰਦਾਰ ਕਪੂਰ ਸਿੰਘ ਹੋਰਾਂ ਦੀ ਕਿਤਾਬ ਹੈ ਬੜੀ ਪਿਆਰੀ ਸਾਚੀ ਸਾਖੀ। ਰਾਈਟਰ ਨੇ ਸਰਦਾਰ ਕਪੂਰ ਸਿੰਘ ਜੀ, ਕਿਤਾਬ ਦਾ ਨਾਮ ਹੈ ਸਾਚੀ ਸਾਖੀ। ਇੱਕ ਕਿਤਾਬ ਹੋਰ ਮੈਂ ਪੜ੍ਹ ਰਿਹਾ ਸੀ, ਨਰੈਣ ਸਿੰਘ ਹੋਰਾਂ ਦੀ ਕਿਤਾਬ ਹੈ, ਕਿਤਾਬ ਦਾ ਨਾਮ ਹੈ ਕਿਉਂ ਕੀਤੋ ਵੇਸਾਹ। ਦੋ ਕਿਤਾਬਾਂ ਨੇ। ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਬਾਰੇ ਪੜ੍ਹਿਆ ਜਾਂਦਾ ਹੈ, ਉਹ ਇਹ ਗੱਲ ਲਿਖਦੇ ਹਨ ਕਿ ਇੱਕ ਗੁਲਾਮੀ ਉਤਾਰ ਕੇ ਦੂਸਰੇ ਰੂਪ ਦੇ ਅੰਦਰ ਗੁਲਾਮੀ ਤੁਹਾਡੇ ਗਲ ਦੇ ਵਿੱਚ ਮੜ੍ਹ ਦਿੱਤੀ ਗਈ। ਉਹਨਾਂ ਨੇ ਇਹਨਾਂ ਨੂੰ ਅਜ਼ਾਦੀ ਦਾ ਨਾਮ ਦੇ ਦਿੱਤਾ, ਪਰ ਜਿਨ੍ਹਾਂ ਨੇ ਇਹ ਸੰਤਾਪ ਨੂੰ ਹੰਢਾਇਆ ਹੈ ਜਾਂ ਝੱਲ ਰਹੇ ਹਨ, ਉਹਨਾਂ ਨੂੰ ਪਤਾ ਹੈ ਗੁਲਾਮੀ ਕੀ ਹੈ। ਮੁਸਲਮਾਨ ਰਾਈਟਰ ਦੇ ਸ਼ਬਦਾਂ ਨੂੰ ਮੈਂ ਪੜ੍ਹ ਰਿਹਾ ਸੀ, ਉਹ ਆਖਦਾ ਕਿ ਜਿਹਨੂੰ ਅੱਜ ਦੇ ਸਮੇਂ ਦੇ ਅੰਦਰ ਥੋੜ੍ਹੇ ਕੁ ਬਹੁਤੇ ਜਿਹੜੇ ਸਰਕਾਰੀ ਹੱਕ ਮਿਲ ਜਾਂਦੇ ਨੇ ਨਾ, ਥੋੜ੍ਹਾ ਬਹੁਤਾ ਸਰਕਾਰੀ ਆਫਰ ਕੋਈ ਮਿਲ ਗਿਆ, ਕੋਈ ਨੌਕਰੀ ਮਿਲ ਗਈ, ਉਹਨੂੰ ਜਿਹੜੀ ਗੁਲਾਮੀ ਹੈ ਉਹ ਵੀ ਸੁਤੰਤਰਤਾ ਕਰਕੇ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਅੱਜ ਦੇ ਸਮੇਂ ਦੇ ਨਾਲ ਕੰਪੇਅਰ ਕਰਕੇ ਦੇਖੀਏ, ਜੇਕਰ ਮਹਿੰਗਾਈ ਵਾਲੇ ਪਾਸਿਓਂ ਕਰਕੇ ਦੇਖੀਏ, ਉਹ ਕਹਿੰਦਾ ਫਿਰ ਕੀ ਹੈ, ਚੱਲ ਰਿਹਾ ਸਾਡਾ ਬੜਾ ਵਧੀਆ। ਉਹ ਪਿੱਛੇ ਜੀ ਕੋਈ ਕਹਿ ਨਹੀਂ ਰਿਹਾ ਸੀ, ਕਹਿ ਰਿਹਾ ਸੀ ਕਿ ਜੇ ਸੌ ਰੁਪਏ ਲੀਟਰ ਪੈਟਰੋਲ ਹੈ ਤਾਂ ਕੋਈ ਗੱਲ ਨਹੀਂ, ਜੇਕਰ ਦੋ ਸੌ ਵੀ ਹੋ ਜਾਏਗਾ, ਹਜ਼ਾਰ ਵੀ ਹੋ ਜਾਏਗਾ, ਮੈਂ ਉਹ ਵੀ ਪਾਵਾਂਗਾ। ਮਤਲਬ ਜਿਹਨੂੰ ਉਹ ਚੀਜ਼ ਕੁਝ ਹੱਕ ਮਿਲ ਰਹੇ ਹਨ, ਉਹਨੂੰ ਸੁਤੰਤਰਤਾ ਉਹ ਨਜ਼ਰ ਆਉਂਦੀ ਹੈ, ਗੁਲਾਮੀ ਵੀ। ਕਿਸੇ ਨੇ ਬੜੀ ਪਿਆਰੀ ਘਟਨਾ ਲਿਖੀ, ਕਹਿਣ ਲੱਗਿਆ ਕਿਸੇ ਰਾਜ ਦੇ ਵਿੱਚ ਨਾ, ਛੋਟੇ ਛੋਟੇ ਨੁਕਤੇ ਆਪ ਜੀ ਨਾਲ ਸਾਂਝੇ ਕਰਨ, ਨਿਰਣਾ ਤੁਸੀਂ ਆਪ ਕਰਨਾ ਹੈ। ਕਿਸੇ ਰਾਜ ਦੇ ਵਿੱਚ ਕੋਈ ਰਾਜਾ ਸੀ, ਉਹਨੇ ਵੇਖਿਆ ਕਿ ਮੇਰੀ ਪਰਜਾ ਦੇ ਲੋਕਾਂ ਦੀ ਅਣਖ ਕਿੰਨੀ ਕੁ ਹੈ, ਕਿ ਗੁਲਾਮੀ ਨੂੰ ਉਹ ਸਵੀਕਾਰ ਕਰ ਰਹੇ ਹਨ ਕਿ ਥੋੜ੍ਹਾ ਬਹੁਤਾ ਸੁਤੰਤਰ ਰਹਿਣਾ ਇਹ ਇਹਨਾਂ ਨੂੰ ਪਸੰਦ ਹੈ। ਉਹਦੇ ਰਾਜ ਦਰਬਾਰ ਵਾਲੇ ਪਾਸੇ ਜਿਹੜਾ ਪੁਲ ਆਉਂਦਾ ਸੀ ਉਹ ਇੱਕੋ ਸੀ। ਉਸ ਰਾਜੇ ਨੇ ਕੀ ਕੀਤਾ ਕਿ ਜਿਹੜਾ ਇਸ ਪੁਲ ਦੇ ਉੱਤੋਂ ਲੰਘੇਗਾ ਉਹਨੂੰ ਇੰਨੇ ਰੁਪਈਏ ਜੁਰਮਾਨਾ ਜਿਹੜਾ ਉਹ ਦੇਣਾ ਪਏਗਾ। ਕੋਈ ਫੈਸਲਾ ਇੱਕਦਮ ਲੋਕਾਂ ਨੂੰ ਸੁਣਾ ਦਿੱਤਾ, ਲੋਕਾਂ ਨੇ ਫੈਸਲਾ ਮੰਨ ਲਿਆ, ਪ੍ਰਵਾਨ ਕਰ ਲਿਆ ਕਿ ਜਾਣਾ ਤੇ ਹੈ ਹੀ ਹੈ, ਉਹਨੂੰ ਜੁਰਮਾਨਾ ਦੇ ਦਿਆ ਕਰਨਾ, ਉਸ ਪੁਲ ਦੇ ਉੱਤੋਂ ਲੰਘ ਜਾਇਆ ਕਰਨਾ। ਕੁਝ ਕੁ ਮਹੀਨੇ ਨਿਕਲੇ, ਰਾਜਾ ਬੜਾ ਹੈਰਾਨ ਹੋਇਆ, ਕਹਿੰਦਾ ਇੱਕਦਮ ਆਪਣਾ ਫੈਸਲਾ ਦੇ ਦਿੱਤਾ, ਜੁਰਮਾਨਾ ਲੈਣਾ ਸ਼ੁਰੂ ਕਰ ਦਿੱਤਾ ਹੈ, ਇਹਨਾਂ 'ਚ ਕੋਈ ਅਣਖ ਆਬਰੂ ਜਾਗੀ ਨਹੀਂ। ਉਹਨੇ ਇੱਕ ਹੇਰ ਹੋਰ ਇੱਕ ਫੈਸਲਾ ਦੇ ਦਿੱਤਾ ਕਿ ਜਿਹੜਾ ਇਸ ਪੁਲ ਦੇ ਉੱਤੋਂ ਲੰਘੇਗਾ ਨਾ, ਉਹਨੂੰ ਪੰਜ ਪੰਜ ਜੁੱਤੀਆਂ ਪੈਣਗੀਆਂ, ਨਾਲ ਜੁਰਮਾਨਾ ਦੇਗਾ ਤੇ ਫਿਰ ਇਸ ਪੁਲ ਦੇ ਉੱਤੋਂ ਜਾ ਕੇ ਲੰਘੇਗਾ। ਉਹਨਾਂ ਨੇ ਪੈਸੇ ਵੀ ਦਿਆ ਕਰਨੇ, ਜੁੱਤੀਆਂ ਵੀ ਖਾਇਆ ਕਰਨੀਆਂ, ਪੁਲ ਦੇ ਉੱਤੇ ਵੀ ਲੰਘ ਜਾਇਆ ਕਰਨਾ।
ਕੋਈ ਉਹਦੇ ਕੋਲ ਨਾ ਆਇਆ। ਫਿਰ ਸਮਾਂ ਨਿਕਲ ਗਿਆ, ਰਾਜਾ ਬੜਾ ਹੈਰਾਨ ਹੋਇਆ। ਉਹਨੇ ਜੁੱਤੀਆਂ ਦੀ ਜਿਹੜੀ ਗਿਣਤੀ ਸੀ ਉਹਨੇ ਪੰਜ ਤੋਂ ਦਸ ਕਰ ਦਿੱਤੀ। ਕਹਿੰਦਾ ਹੁਣ ਜੁਰਮਾਨਾ ਵੀ ਦੇਣਾ ਪਏਗਾ, ਜੁੱਤੀਆਂ ਪੰਜ ਤੋਂ ਦਸ ਵੀ ਖਾਣੀਆਂ ਪੈਣਗੀਆਂ ਤੇ ਪੁਲ ਦੇ ਉੱਤੋਂ ਵੀ ਲੰਘਣਾ ਪਏਗਾ। ਲੋਕਾਂ ਨੇ ਉਹ ਵੀ ਖਾਣੀਆਂ ਮਨਜ਼ੂਰ ਕਰ ਲਈਆਂ। ਇੱਕ ਦਿਨ ਨਿਕਲਿਆ, ਸਾਰੀ ਪਰਜਾ ਦੇ ਲੋਕ ਇਕੱਠੇ ਹੋ ਕੇ ਰਾਜੇ ਦੇ ਦਰਬਾਰ ਵਾਲੇ ਪਾਸੇ ਗਏ। ਵਜ਼ੀਰ ਆਖਣ ਲੱਗਿਆ, ਰਾਜਿਆ ਹੁਣ ਤੇ ਬਚ ਜਾ, ਹੁਣ ਸਾਰੀ ਪਰਜਾ ਇਕੱਠੀ ਹੋ ਕੇ ਤੇਰੇ ਵਾਲੇ ਪਾਸੇ ਆਉਣ ਲੱਗੀ ਹੈ। ਰਾਜਾ ਕਹਿੰਦਾ ਸ਼ੁਕਰ ਹੈ ਕਿਤੇ ਇਹਨਾਂ ਦੀ ਅਣਖ ਜਾਗੀ। ਰਾਜਾ ਆਪਣੇ ਉੱਤੇ ਜਿੱਥੇ ਫੈਸਲਾ ਸੁਣਾਉਂਦਾ ਸੀ ਉੱਥੇ ਖੜ੍ਹਿਆ ਤੇ ਹੇਠਾਂ ਆਵਾਜ਼ ਪੈਂਦੀ, ਰਾਜਨ ਨੂੰ ਮਿਲਣਾ ਹੈ। ਹਾਹਾਕਾਰ ਮੱਚੀ। ਰਾਜਾ ਆਇਆ, ਕਹਿੰਦਾ ਦੱਸੋ ਰਾਜਨ ਤੁਹਾਡੇ ਅੱਗੇ ਫਰਿਆਦ ਲੈ ਕੇ ਆਏ ਆ। ਕਹਿੰਦਾ ਕੀ ਹੈ? ਅਸੀਂ ਪੁਲ ਦੇ ਉੱਤੋਂ ਲੰਘਦੇ ਹਾਂ, ਜੁਰਮਾਨਾ ਦਿੰਦੇ ਹਾਂ, ਜੁੱਤੀਆਂ ਖਾਂਦੇ ਹਾਂ। ਰਾਜਾ ਕਹਿੰਦਾ ਦੱਸੋ ਤੁਹਾਡੀ ਫਰਿਆਦ ਕੀ ਹੈ? ਤੇਰੇ ਕੋਲ ਇਹ ਫਰਿਆਦ ਲੈ ਕੇ ਆਏ ਹਾਂ ਕਿ ਜੁੱਤੀਆਂ ਮਾਰਨ ਵਾਲਿਆਂ ਦੀ ਗਿਣਤੀ ਘੱਟ ਹੈ, ਜੁੱਤੀਆਂ ਮਾਰਨ ਵਾਲਿਆਂ ਦੀ ਗਿਣਤੀ ਵੱਧ ਕੀਤੀ ਜਾਏ, ਅਸੀਂ ਛੇਤੀ ਜੁੱਤੀਆਂ ਖਾਈਏ ਤੇ ਆਪਣੇ ਕੰਮਾਂ ਨੂੰ ਨਿਕਲੀਏ। ਰਾਜੇ ਨੇ ਮੱਥੇ ਦੇ ਉੱਤੇ ਹੱਥ ਮਾਰਿਆ, ਕਹਿੰਦਾ ਇਹ ਲੋਕ ਕਦੇ ਸੁਤੰਤਰ ਰਹਿ ਹੀ ਨਹੀਂ ਸਕਦੇ। ਆਜ਼ਾਦੀ ਦੀ ਜੇਕਰ ਲੜਾਈ ਨੂੰ ਪੜ੍ਹੋਗੇ ਨਾ, ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ। ਮੈਂ ਇਹ ਆਪਣੇ ਕੋਲੋਂ ਗੱਲ ਨਹੀਂ ਕਹਿ ਰਿਹਾ, ਸਰਦਾਰ ਕਪੂਰ ਸਿੰਘ ਹੋਣਾਂ ਦੀ ਕਿਤਾਬ ਪੜ੍ਹੋ, ਪੰਨਾ ਨੰਬਰ ਇੱਕ ਸੌ ਛੱਤੀ ਜੇਕਰ ਮੈਂ ਨਾ ਭੁੱਲਦਾ ਹੋਵਾਂ। ਇੱਕ ਸੌ ਇੱਕੀ ਜੇਕਰ ਫਾਂਸੀਆਂ ਹੋਈਆਂ ਨੇ, ਇੱਕ ਸੌ ਇੱਕੀਆਂ ਵਿੱਚੋਂ ਤਰਾਨਵੇਂ ਸਿੱਖ ਨੇ। ਛੱਬੀ ਸੌ ਛੱਬੀ ਲੋਕਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ ਹੈ, ਉਮਰ ਕੈਦਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕੀ ਸੌ ਸੰਤਾਲੀ ਸਿੱਖਾਂ ਦੀ ਗਿਣਤੀ ਹੈ। ਤੇ ਜੇਕਰ ਜਲਿਆਂ ਵਾਲੇ ਬਾਗ ਦੇ ਅੰਦਰ ਤੇਰਾਂ ਸੌ ਲਾਸ਼ਾਂ ਪਈਆਂ ਨੇ, ਉੱਥੇ ਗੋਲੀ ਚੱਲਦੀ ਹੈ ਜਨਰਲ ਅਡਵਾਇਰ ਵੱਲੋਂ, ਤੇ ਉਹਨਾਂ ਵਿੱਚੋਂ ਸੱਤ ਸੌ ਨੜਿਨਵੇਂ ਲਾਸ਼ਾਂ ਜਿਹੜੀਆਂ ਨੇ ਉਹ ਸਿੱਖ ਕੌਮ ਦੀਆਂ ਨੇ। ਇਹ ਕੁਝ ਹੋਇਆ ਜਦੋਂ ਉੱਨੀ ਸੌ ਇੱਕੀ ਦੇ ਵਿੱਚ ਸਾਕਾ ਨਨਕਾਣਾ ਸਾਹਿਬ ਵਾਪਰਿਆ ਨਾ, ਲਛਮਣ ਸਿੰਘ ਧਾਰੋਵਾਲ ਹੋਰਾਂ ਦੀ ਸ਼ਹਾਦਤ ਹੋਈ ਹੈ। ਕਰਤਾਰ ਸਿੰਘ ਝੱਬਰ ਹੋਣੀ ਜੇਕਰ ਨਿਕਲਦੇ ਨੇ ਨਾ, ਕਰਤਾਰ ਸਿੰਘ ਝੱਬਰ ਹੋਣਾਂ ਤੱਕ ਇੱਕ ਸੁਨੇਹਾ ਨਿਕਲਦਾ ਹੈ ਮੋਹਨਦਾਸ ਕਰਮਚੰਦ ਗਾਂਧੀ ਦੇ ਵੱਲੋਂ, ਜਦੋਂ ਗੁਰਦੁਆਰਾ ਸੁਧਾਰ ਲਹਿਰਾਂ ਆਰੰਭ ਹੁੰਦੀ ਹੈ। ਗਾਂਧੀ ਆਖਦਾ ਹੈ, ਕਹਿੰਦਾ ਤੁਸੀਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਉਣ ਵਾਲੇ ਪਾਸੇ ਤੁਰੇ ਹੋ ਨਾ, ਇਹ ਸਾਰੀ ਧਰਤੀ ਨੂੰ, ਇਸ ਸਾਰੇ ਹਿੰਦੁਸਤਾਨ ਨੂੰ ਤੁਸੀਂ ਕਹਿੰਦਾ ਆਪਣਾ ਗੁਰਦੁਆਰਾ ਸਾਹਿਬ ਜਿਹੜਾ ਸਮਝੋ। ਜੇਕਰ ਰਾਜ ਹੀ ਸਾਡਾ ਹੋ ਗਿਆ, ਅਸੀਂ ਆਪਣੇ ਗੁਰਦੁਆਰਾ ਸਾਹਿਬ ਜਿਹੜੇ ਅਸੀਂ ਆਪੇ ਆਜ਼ਾਦ ਕਰਵਾ ਲਿਆਂਗੇ। ਕਰਤਾਰ ਸਿੰਘ ਝੱਬਰ ਨੇ ਦੂਰ ਅੰਦੇਸ਼ੀ ਨਾਲ ਸੋਚਿਆ, ਕਹਿੰਦਾ ਅਜੇ ਸਾਡੇ ਸਿਰ ਦੇ ਉੱਤੇ ਅੰਗਰੇਜ਼ ਸਰਕਾਰ ਹੈ, ਅੰਗਰੇਜ਼ ਸਰਕਾਰ ਦੇ ਨਾਲ ਸਾਡਾ ਮਜ਼ਹਬੀ ਤੌਰ ਦੇ ਉੱਤੇ ਸਾਡਾ ਕੋਈ ਵੈਰ ਨਹੀਂ ਹੈ। ਇਹਨਾਂ ਦੇ ਕੋਲੋਂ ਜੇਕਰ ਗੁਰਦੁਆਰਾ ਸਾਹਿਬ ਅਸੀਂ ਆਜ਼ਾਦ ਕਰਾਵਾਂਗੇ, ਅੱਜ ਲੈਣੇ ਸੌਖੇ ਹੋਣਗੇ, ਪਰ ਜੇਕਰ ਕੱਲ੍ਹ ਇਹਨਾਂ ਦੀਆਂ ਸਰਕਾਰਾਂ ਉੱਤੇ ਆ ਗਈਆਂ, ਇਹਨਾਂ ਦੇ ਕੋਲ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਿਆ ਗਿਆ, ਪ੍ਰਬੰਧ ਲੈਣੇ ਔਖੇ ਹੋ ਜਾਣਗੇ। ਇਹ ਗੱਲਾਂ ਕਹੀਆਂ ਸੀ ਕਰਤਾਰ ਸਿੰਘ ਝੱਬਰ ਹੋਰਾਂ ਨੇ।
ਮੋਹਨਦਾਸ ਕਰਮਚੰਦ ਗਾਂਧੀ, ਅੱਜ ਲੋਕੀ ਉਹਨੂੰ ਬਾਪੂ ਕਹਿੰਦੇ, ਕੋਈ ਮਹਾਤਮਾ ਆਖਦਾ ਹੈ। ਲਾਹੌਰ ਵਿੱਚ ਮੀਟਿੰਗ ਹੁੰਦੀ ਹੈ, ਐਸਾ ਕੋਈ ਕਾਨੂੰਨ ਪਾਸ ਨਹੀਂ ਕੀਤਾ ਜਾਏਗਾ ਜੋ ਸਿੱਖਾਂ ਦੇ ਬਿਲਕੁਲ ਖਿਲਾਫ ਹੋਏ। ਇਹ ਗਾਂਧੀ ਦੀਆਂ ਸਟੇਟਮੈਂਟਾਂ ਨੇ। ਐਸਾ ਕੋਈ ਕਾਨੂੰਨ ਜਿਹੜਾ ਪਾਸ ਨਹੀਂ ਹੋਏਗਾ ਜੋ ਸਿੱਖਾਂ ਦੇ ਸਿੱਖਾਂ ਨੂੰ ਪ੍ਰਵਾਨ ਨਾ ਹੋਏ। ਫਿਰ ਉਸ ਤੋਂ ਬਾਅਦ ਇੱਕ ਉੱਨੀ ਸੌ ਛਿਆਲੀ ਦੇ ਵਿੱਚ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਫਿਰ ਇੱਕ ਮੀਟਿੰਗ ਸੱਦੀ ਜਾਂਦੀ ਹੈ। ਜਵਾਹਰ ਲਾਲ ਨਹਿਰੂ ਵੱਲੋਂ ਇੱਕ ਖਲੋ ਕੇ ਗੱਲ ਕੀਤੀ ਜਾਂਦੀ ਹੈ ਕਿ ਸਿੱਖ ਕੌਮ ਦੇ ਵਾਸਤੇ ਜੇਕਰ ਕੱਲ੍ਹ ਨੂੰ ਅਸੀਂ ਆਪਣਾ ਹੱਕ ਲੈਂਦੇ ਹਾਂ, ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਜਿਹੜੇ ਹਨ ਉਹ ਦਿੱਤੇ ਜਾਣਗੇ। ਤੇ ਜਵਾਹਰ ਲਾਲ ਨਹਿਰੂ ਵੱਲੋਂ ਇੱਕ ਗੱਲ ਹੁੰਦੀ ਹੈ ਕਿ ਜੇਕਰ ਇਹ ਹੱਕ ਉਹਨਾਂ ਨੂੰ ਨਹੀਂ ਮੰਨਦੇ ਤੇ ਸਿੱਖਾਂ ਨੂੰ ਪੂਰੀ ਖੁੱਲ੍ਹ ਹੋਏਗੀ, ਉਹ ਆਪਣੇ ਹਥਿਆਰ ਦੇ ਨਾਲ ਆਪਣਾ ਜਿਹੜਾ ਹੈ ਇਹਨੂੰ ਆਪਣੇ ਹੱਕ ਜਿਹੜੇ ਹਨ ਇਹ ਲੈ ਸਕਦੇ ਹਨ, ਕਿਉਂਕਿ ਉਹਨਾਂ ਦੇ ਬਣਦੇ ਹੱਕ ਨੇ। ਸਿੱਖਾਂ ਨੇ ਫਿਰ ਇੱਕ ਹੋਰ ਉਹਨਾਂ ਨੂੰ ਇੱਕ ਆਰਡੀਨੈਂਸ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਸਾਨੂੰ ਚਾਰ ਪਰਸੈਂਟ ਜਿਹੜਾ ਹੈ ਰਾਖਵਾਂਕਰਨ ਸਾਨੂੰ ਸੰਸਦ ਵਿੱਚ ਦਿੱਤਾ ਜਾਏਗਾ, ਬਾਅਦ ਵਿੱਚ ਸੂਬੇ ਦੇ ਵਿੱਚ ਸਾਨੂੰ ਚਾਲੀ ਪਰਸੈਂਟ ਹੱਕ ਜਿਹੜੇ ਸਨ ਸਾਨੂੰ ਜਿਹੜੇ ਨੇ ਉਹ ਦਿੱਤੇ ਜਾਣੇ ਚਾਹੀਦੇ ਨੇ। ਜਦੋਂ ਅੰਗਰੇਜ਼ ਭਾਰਤ ਛੱਡਣ ਵਾਸਤੇ ਤਿਆਰ ਹੋਏ ਨਾ, ਅੰਗਰੇਜ਼ ਕਹਿੰਦੇ ਆਪਾਂ ਭਾਰਤ ਛੱਡਣ ਵਾਸਤੇ ਤਿਆਰ ਹਾਂ, ਬਕਾਇਦਾ ਇਹ ਗੱਲਾਂ ਕੋਟ ਕੀਤੀਆਂ ਹੋਈਆਂ ਹਨ। ਕਹਿੰਦਾ ਤੁਹਾਡੇ ਕੋਲ ਐਸਾ ਸੰਵਿਧਾਨ ਨਹੀਂ ਹੈ ਜੋ ਸਾਰਿਆਂ ਨੂੰ ਮਨਜ਼ੂਰ ਹੁੰਦਾ ਹੋਵੇ। ਇੱਥੇ ਮੁਸਲਮਾਨ ਵੀ ਨੇ, ਇੱਥੇ ਸਿੱਖ ਵੀ ਨੇ, ਇੱਥੇ ਹਿੰਦੂ ਲੋਕ ਵੀ ਨੇ। ਤੇ ਮੁਹੰਮਦ ਅਲੀ ਜਿਨਾ ਪਾਕਿਸਤਾਨ ਦੇ ਵਿੱਚ ਉਹ ਪੂਰਾ ਆਪਣੇ ਉਸ ਸਟੇਟਮੈਂਟ ਦੇ ਉੱਤੇ ਅੜ ਕੇ ਬੈਠਾ ਸੀ, ਕਹਿੰਦਾ ਮੈਨੂੰ ਪਾਕਿਸਤਾਨ ਦੇਸ਼ ਚਾਹੀਦਾ ਤੇ ਚਾਹੀਦਾ, ਜੋ ਮਰਜ਼ੀ ਹੋ ਜਾਏ। ਇਹ ਇਹਨੂੰ ਮੁਹੰਮਦ ਅਲੀ ਜਿਨਾ ਨੂੰ ਇਹ ਗੱਲ ਕਹਿੰਦੇ ਸਨ, ਕਹਿੰਦੇ ਇਹ ਜਿੱਦੀ ਬਹੁਤ ਹੈ, ਪਰ ਆਪਣੀ ਜਿੱਦ ਦੇ ਨਾਲ ਮੁਹੰਮਦ ਅਲੀ ਜਿਨਾ ਜਿਹੜਾ ਹੈ ਉਹ ਅੜਿਆ ਰਿਹਾ। ਉਹਨੇ ਆਪਣਾ ਜਿਹੜਾ ਹੈ ਉਹ ਪਾਕਿਸਤਾਨ ਦੇਸ਼ ਲਿਆ। ਪਾਕਿਸਤਾਨ ਵਾਲਿਆਂ ਨੂੰ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੁਸਤਾਨੀਆਂ ਨੂੰ ਹਿੰਦੁਸਤਾਨ ਮਿਲ ਗਿਆ, ਤੇ ਸਾਨੂੰ ਉਹਨਾਂ ਨੇ ਠੇਂਗੇ ਦਿਖਾ ਦਿੱਤੇ। ਜਵਾਹਰ ਲਾਲ ਨਹਿਰੂ ਨੇ ਜਦੋਂ ਇੰਨੀ ਗੱਲ ਕਹੀ ਹੈ, ਉਹ ਜ਼ਮਾਨੇ ਔਰ ਥੇ, ਅਬ ਜ਼ਮਾਨੇ ਔਰ ਹੈ। ਇਸ ਤੋਂ ਬਾਅਦ ਜਦੋਂ ਇਹ ਲਾਹੌਰ ਵਿੱਚ ਇੱਕ ਮੀਟਿੰਗ ਹੋਈ ਨਾ, ਫਿਰ ਇਹਨਾਂ ਨੇ ਇੱਕ ਮੀਟਿੰਗ ਜਿਹੜੀ ਹੈ ਲੰਡਨ ਵਿੱਚ ਬੁਲਾਈ ਗਈ, ਇੰਗਲੈਂਡ ਦੇ ਵਿੱਚ। ਉਦੋਂ ਮੁਹੰਮਦ ਅਲੀ ਜਿਨਾਹ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਕਿ ਮੈਂ ਨਹੀਂ ਜਾਵਾਂਗਾ, ਤਦ ਤੁਸੀਂ ਗੱਲ ਮੇਰੀ ਤੇ ਮੰਨਣ ਵਾਸਤੇ ਤਿਆਰ ਨਹੀਂ। ਸਿੱਖ ਕੌਮ ਦੇ ਵੱਲੋਂ ਇੱਕ ਨੁਮਾਇੰਦਾ ਭੇਜਿਆ ਗਿਆ, ਬਲਦੇਵ ਸਿੰਘ ਮਾਨ। ਇਹ ਨਾਂ ਤੁਹਾਨੂੰ ਬਹੁਤ ਮਿਲੇਗਾ, YouTube channel ਦੇ ਉੱਤੇ ਸਰਚ ਕਰਕੇ ਦੇਖੋ, Google ਤੇ ਸਰਚ ਕਰਕੇ ਦੇਖੋ। ਸਿੱਖ ਕੌਮ ਨੂੰ ਬੜੇ ਪੜ੍ਹੇ ਲਿਖੇ ਵਿਦਵਾਨ ਸਨ ਸਰਦਾਰ ਕਪੂਰ ਸਿੰਘ ਵਰਗੇ, ਪਰ ਇਹਨੂੰ ਜਿਹੜਾ ਸੀ ਅੱਗੇ ਲਗਾਇਆ ਸੀ, ਫਾਈਨੈਂਸ਼ੀਅਲ ਤੌਰ ਦੇ ਉੱਤੇ ਮਜ਼ਬੂਤ ਸੀ। ਬਲਦੇਵ ਸਿੰਘ ਮਾਨ ਨੂੰ ਭੇਜਿਆ ਗਿਆ। ਮਿਸਟਰ ਮੰਚਨ ਇਹਨਾਂ ਦਾ ਅੰਗਰੇਜ਼ ਅਫਸਰ ਸੀ, ਉਹਨੇ ਗੱਲਬਾਤ ਕੀਤੀ। ਮੁਹੰਮਦ ਅਲੀ ਜਿਨਾਹ ਫੇਰ ਗੱਲ ਕਹਿੰਦਾ, ਕਹਿੰਦਾ ਸਾਨੂੰ ਪਾਕਿਸਤਾਨ ਚਾਹੀਦਾ। ਜਵਾਹਰ ਲਾਲ ਨਹਿਰੂ ਗਿਆ, ਉਹ ਕਹਿੰਦਾ ਸਾਨੂੰ ਹਿੰਦੁਸਤਾਨ ਚਾਹੀਦਾ। ਬਲਦੇਵ ਸਿੰਘ ਮਾਨ ਨੂੰ ਗੱਲ ਕਰਦੇ ਨੇ, ਕਿ ਤੁਹਾਡੀ ਕੋਈ ਆਪਣੀ ਰਾਏ ਕੀ ਹੈ, ਤੁਸੀਂ ਕੀ ਚਾਹੁੰਦੇ ਆਪਣੀ ਕੌਮ ਦੇ ਵਾਸਤੇ। ਜਵਾਹਰ ਲਾਲ ਨਹਿਰੂ ਨੇ ਇਹਦੇ ਕੰਨ ਭਰੇ ਹੋਏ ਸਨ ਬਲਦੇਵ ਸਿੰਘ ਮਾਨ ਦੇ। ਕਿਉਂ? ਇਹਦੇ ਪਿਓ ਦੇ ਕਾਰਖਾਨੇ ਸਨ ਟਾਟਾ ਜਮਸ਼ੇਦਪੁਰ ਦੇ ਵਿੱਚ ਲੋਹੇ ਦੇ। ਕਹਿੰਦਾ ਮੰਨ ਲਾ ਜੇਕਰ ਕੱਲ੍ਹ ਨੂੰ ਪੰਜਾਬ ਵੱਖਰਾ ਹੋ ਜਾਂਦਾ ਹੈ, ਤੇਰੇ ਸਾਰੇ ਕਾਰਖਾਨੇ ਤੇ ਜਮਸ਼ੇਦਪੁਰ ਟਾਟਾ ਦੇ ਵਿੱਚ ਹੋਣਗੇ, ਸਾਰਾ ਕਾਰੋਬਾਰ ਤੇਰਾ ਬਾਹਰ ਰਹੇਗਾ, ਫਿਰ ਤੈਨੂੰ ਕੀ ਇਹਦੇ ਵਿੱਚੋਂ ਮਿਲੇਗਾ? ਬਲਦੇਵ ਸਿੰਘ ਮਾਨ ਲਾਲਚੀ ਹੋ ਗਿਆ, ਕੁਝ ਕੁ ਟੁਕੜਿਆਂ ਵਾਸਤੇ ਇਹ ਪੂਰੀ ਕੌਮ ਦੇ ਨਾਲ ਗਦਾਰੀ ਕਰਕੇ ਬੈਠ ਗਿਆ ਬਲਦੇਵ ਸਿੰਘ ਮਾਨ। ਮਿਸਟਰ ਮੰਚਨ ਇਹਨੂੰ ਗੱਲ ਆਖੀ ਹੈ, ਕਹਿੰਦਾ ਤੁਹਾਡੀ ਰਾਏ ਕੀ ਹੈ, ਤੁਸੀਂ ਆਪਣੀ ਕੌਮ ਵਾਸਤੇ ਕੀ ਚਾਹੁੰਦੇ ਹੋ? ਤੇ ਬਲਦੇਵ ਸਿੰਘ ਮਾਨ ਕਹਿੰਦਾ ਜਿਵੇਂ ਕੁਝ ਹੋ ਰਿਹਾ ਠੀਕ ਹੈ। ਜਵਾਹਰ ਲਾਲ ਨਹਿਰੂ ਉਸ ਮੀਟਿੰਗ ਵਿੱਚੋਂ ਨਿਕਲਿਆ, ਜਿਨਾਹ ਉਸ ਮੀਟਿੰਗ ਵਿੱਚੋਂ ਨਿਕਲਿਆ। ਮਿਸਟਰ ਮੰਚਨ ਫਿਰ ਇਹ ਗੱਲ ਕਹਿੰਦਾ ਹੈ, ਕਹਿੰਦਾ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਮੇਰੀ ਗੱਲ ਸਮਝਣ ਵਿੱਚ ਥੋੜਾ ਸਮਝ ਨਹੀਂ ਰਹੇ ਕਿ ਚੰਗੇ ਤਰੀਕੇ ਦੇ ਨਾਲ। ਇਹਨਾਂ ਨੂੰ ਦੋਵਾਂ ਨੂੰ ਭੇਜਿਆ ਗਿਆ, ਉਹਨੂੰ ਕਹਿੰਦਾ ਤੁਸੀਂ ਇਕੱਲੇ ਮੇਰੀ ਗੱਲ ਨੂੰ ਸੁਣ ਕੇ ਜਾਇਓ। ਤੇ ਬਲਦੇਵ ਸਿੰਘ ਮਾਨ ਨਹਿਰੂ ਨੂੰ ਕਹਿੰਦਾ, ਕਹਿੰਦਾ ਉਹ ਨਹੀਂ ਮੈਂ ਗੱਲ ਸੁਣ ਕੇ ਫਿਰ ਮੈਂ ਇੱਥੋਂ ਨਿਕਲਾਂਗਾ। ਤੇ ਨਹਿਰੂ ਆਖਦਾ, ਕਹਿੰਦਾ ਕੀ ਹੋਇਆ? ਕਹਿੰਦਾ ਉਹਨੇ ਮੈਨੂੰ ਬੁਲਾਉਣਾ, ਇਹ ਜਾਣਦਾ ਸੀ ਇਸ ਤਕਰੀਰ ਸਾਰੀ ਨੂੰ ਨਹਿਰੂ। ਇਹ ਆਖਦਾ, ਕਹਿੰਦਾ ਕੋਈ ਗੱਲ ਨਹੀਂ, ਅਸੀਂ ਰਲ ਮਿਲ ਕੇ ਗੱਲਬਾਤ ਵਿਚਾਰ ਕਰ ਲਾਂਗੇ, ਪੰਜਾਬੀ ਸੂਬੇ ਦੀ ਗੱਲ ਹੋਏਗੀ, ਮਿਲ ਜਾਏਗਾ, ਕੋਈ ਗੱਲ ਨਹੀਂ, ਤੁਹਾਨੂੰ ਪੂਰੇ ਹੱਕ ਦਿੱਤੇ ਜਾਣਗੇ। ਇਹ ਕੁਝ ਟੁਕੜਿਆਂ ਵਾਸਤੇ ਪੂਰੇ ਪੰਜਾਬ ਦੇਸ਼ ਨੂੰ ਇਹ ਵੇਚ ਕੇ ਆ ਗਿਆ। ਉਸ ਤੋਂ ਬਾਅਦ ਜੇਕਰ ਆਪਣੇ ਹੱਕਾਂ ਦੇ ਵਾਸਤੇ ਗੱਲ ਕੀਤੀ ਜਾਂਦੀ ਹੈ, ਪੰਜਾਬੀ ਸੂਬਾ ਜੇਕਰ ਮੰਗਿਆ ਜਾਂਦਾ ਹੈ, ਨਹਿਰੂ ਉਹਨੂੰ ਖੜ ਕੇ ਦਬਾਉਂਦਾ ਹੈ। ਤੇ ਕੁਝ ਕੁ ਦਿਨ ਹੋਏ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਵੰਡ ਹੁੰਦੀ ਹੈ। ਤੇ ਯਾਦ ਰੱਖਣਾ, ਕੱਲੀ ਵੰਡ ਜਿਹੜੀ ਹੈ ਨਾ, ਇਹ ਦੇਸ਼ ਦੀ ਵੰਡ ਨਹੀਂ ਹੋਈ, ਛੱਤੀ ਜ਼ਿਲ੍ਹੇ ਪੰਜਾਬ ਦੇ ਸਾਡੇ ਨਾਲ ਵੱਖ ਕੀਤੇ ਗਏ। ਜਿਨ੍ਹਾਂ ਜਿਹੜੇ ਇਲਾਕਿਆਂ ਦੇ ਵਿੱਚ ਐਸਾ ਕੋਈ ਏਰੀਆ ਨਹੀਂ ਸੀ ਪਾਕਿਸਤਾਨ ਦਾ ਮੁਲਤਾਨ ਦੇ ਨਾਲ ਲੱਗਦੇ ਹੋਏ ਇਲਾਕਿਆਂ ਦੇ ਵਿੱਚ ਜਿੱਥੇ ਹਰੀ ਸਿੰਘ ਨਲੂਏ ਦੇ ਘੋੜੇ ਦੀਆਂ ਪੈੜਾਂ ਨਾ ਪਈਆਂ ਹੋਣ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਜਨਮ ਸਥਾਨ, ਜਿੱਥੇ ਮਹਾਰਾਜ ਪਾਤਸ਼ਾਹ ਨੇ ਸੱਚਾ ਸੌਦਾ ਕਰਕੇ ਦਿਖਾਇਆ ਸੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦਾ ਜੋਤੀ ਜੋਤ ਸਥਾਨ, ਕਿੰਨੇ ਐਸੇ ਅਸਥਾਨ ਇਤਿਹਾਸ ਦੇ ਜਿਹੜੇ ਸਾਡੇ ਤੋਂ ਵਿਛੋੜ ਦਿੱਤੇ ਗਏ, ਛੱਤੀ ਜ਼ਿਲ੍ਹੇ ਵੱਖ ਕੀਤੇ ਗਏ। ਇਹ ਦੋ ਹਿੱਸੇ ਜਿਹੜੇ ਸੀ ਪੰਜਾਬ ਦੇ ਹੋਏ। ਇੱਥੇ ਤੱਕ ਬਸ ਨਹੀਂ, ਜਦੋਂ ਵੰਡ ਕੀਤੀ ਗਈ, ਕੈਂਪਾਂ ਦੇ ਵਿੱਚ ਲੋਕਾਂ ਨੂੰ ਰੱਖਿਆ ਗਿਆ, ਪੰਦਰਾਂ ਲੱਖ ਲੋਕਾਂ ਦੇ ਕਤਲ ਹੋਏ, ਦੋ ਕਰੋੜ ਦੇ ਕਰੀਬ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ। ਤੇ ਮੈਨੂੰ ਅੱਜ ਵੀ ਯਾਦ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ ਪ੍ਰੋਗਰਾਮ ਕਰਨ ਵਾਸਤੇ ਨਾ ਮਾਛੀਵਾੜਾ ਸਾਹਿਬ ਦੇ ਇਲਾਕੇ ਦੇ ਵਿੱਚ ਗਏ ਸੀ। ਉਹ ਬਜ਼ੁਰਗ ਦੀ ਉਮਰ ਇੱਕ ਸੌ ਪੰਜ ਕੁ ਸਾਲ ਦੀ ਸੀ ਉਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ।
ਤੇ ਜਦੋਂ ਉਹਨਾਂ ਦੇ ਕੋਲ ਬੈਠੇ ਤੇ ਮੇਰੀ ਮਨ ਦੇ ਵਿਚਾਰ ਆਏ ਕਿ ਉਹਨਾਂ ਨੂੰ ਪੁੱਛੀਏ ਸਹੀ। ਕਹਿੰਦਾ ਅਸੀਂ ਇੱਧਰੋਂ ਫਾਜ਼ਿਲਕਾ ਸਾਈਡ ਤੋਂ, ਕਹਿੰਦਾ ਅਸੀਂ ਬਾਰਡਰ ਵਾਲੇ ਪਾਸਿਓਂ, ਕਹਿੰਦਾ ਇੱਥੇ ਇਸ ਏਰੀਏ ਵਿੱਚ ਆਏ ਸਾਂ। ਕਹਿੰਦਾ ਉਦੋਂ ਜਵਾਨ ਸੀ, ਮੈਨੂੰ ਹੋਸ਼ ਵੀ ਸਹੀ ਹੈ, ਮੇਰੇ ਪਿਓ ਨੇ ਮੇਰੀਆਂ ਭੈਣ ਨੂੰ ਜ਼ਹਿਰ ਦਿੱਤਾ ਹੋਇਆ ਸੀ ਹੱਥ ਦੇ ਵਿੱਚ, ਮਰ ਜਾਇਓ ਪਰ ਆਪਣੀ ਪੱਤ ਨੂੰ ਜਿਹੜਾ ਹੈ ਗਵਾਇਓ ਨਾ। ਜਿਨ੍ਹਾਂ ਨੇ ਇਸ ਘਾਟੇ ਨੂੰ ਸਹਿਆ ਉਹਨਾਂ ਨੂੰ ਪੁੱਛ ਕੇ ਦੇਖੋ, ਉਜਾੜਿਆਂ ਦੇ ਕਦੇ ਜਸ਼ਨ ਨਹੀਂ ਮਨਾਈਦੇ ਹੋਈਦੇ। ਅੱਜ ਅਜ਼ਾਦੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਅਸੀਂ ਆਜ਼ਾਦ ਹਾਂ ਜੀ, ਤੁਹਾਨੂੰ ਕੀ ਮਿਲਿਆ ਹੈ? ਤੇ ਤੁਹਾਨੂੰ ਇੱਕ ਉੱਨੀ ਸੌ ਸੱਠ ਦੇ ਵਿੱਚ ਪੰਜਾਬੀ ਸੂਬਾ ਇੰਨਾ ਕੁ ਦੇ ਦਿੱਤਾ ਕਿ ਲੋ ਤੁਸੀਂ ਇਸ ਸੂਬੇ ਦੇ ਮਾਲਕ ਹੋ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪੜ੍ਹ ਕੇ ਦੇਖੋ, ਮੈਂ ਨਾਲ ਨਾਲ ਕਿਤਾਬਾਂ ਦੇ ਰੈਫਰੈਂਸ ਦਿੰਦਾ ਹਾਂ। ਕੋਈ ਐਸਾ ਸੰਗਤ 'ਚ ਇੱਕ ਦੋ ਕੋਈ ਵੀਰ ਹੁੰਦਾ ਹੈ ਜਾਂ ਭੈਣ ਹੁੰਦੀ ਜਿਹੜੀ ਕਿਤਾਬ ਦਾ ਨਾਮ ਮੈਨੂੰ ਪੁੱਛਦੀ, ਭਾਈ ਸਾਹਿਬ ਤੁਸੀਂ ਕਿਤਾਬ ਬੋਲੀ ਸੀ ਕਿਹੜੀ ਹੈ? ਗਿਆਨੀ ਸੋਹਣ ਸਿੰਘ ਸੀਤਲ ਨੇ ਕਿਤਾਬਾਂ ਲਿਖੀਆਂ ਨੇ ਦੋ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ, ਇਹ ਕਿਤਾਬਾਂ ਜ਼ਰੂਰ ਪੜ੍ਹੋ। ਅਸੀਂ ਕਿਸ ਰਾਜ ਦੇ ਮਾਲਕ ਸੀ ਤੇ ਸਾਨੂੰ ਬਾਅਦ ਵਿੱਚ ਮਿਲਿਆ ਕੀ ਹੈ। ਇੰਗਲੈਂਡ ਦੇ ਪਾਉਂਡ ਦੀ ਕੀਮਤ ਪੰਜਾਬ ਦੇਸ਼ ਦੇ ਰੁਪਈਏ ਦੇ ਨਾਲੋਂ ਕਈ ਗੁਣਾ ਹੇਠਾਂ ਡਿੱਗੀ ਹੋਈ ਸੀ ਤੇ ਸਾਨੂੰ ਆਹ ਦਿੱਤਾ ਗਿਆ। ਦੋ ਕਰੋੜ ਦੇ ਲੋਕਾਂ ਨੂੰ ਤਕਰੀਬਨ ਲੋਕ ਜਿਹੜੇ ਨੇ ਉਹ ਬੇਘਰ ਹੋਏ। ਗਾਂਧੀ ਵਰਗੇ ਕਦੇ ਲੂਣ ਸੱਤਿਆਗ੍ਰਹਿ ਸ਼ੁਰੂ ਕਰਦੇ ਸੀ ਨਾ, ਇਹਨੇ ਸਟੇਟਮੈਂਟ ਦਿੱਤੀ ਸੀ ਆਪਣੀ ਨਿੱਕੀ ਦੇ ਵਿੱਚ, ਜਦੋਂ ਲੂਣ ਦੇ ਉੱਤੇ ਟੈਕਸ ਲਾ ਦਿੱਤੇ ਗਏ, ਨਮਕ ਸੱਤਿਆਗ੍ਰਹਿ ਸ਼ੁਰੂ ਕੀਤਾ, ਸਮੁੰਦਰ ਵਿੱਚੋਂ ਨਮਕ ਕੱਢਾਂਗੇ। ਕਹਿੰਦਾ ਇਸ ਸਮੁੰਦਰ ਦੇ ਵਿੱਚੋਂ ਨਾ ਮੇਰੀ ਲਾਸ਼ ਜਿਹੜੀ ਹੈ ਉਹ ਤੈਰਦੀ ਹੋਈ ਨਜ਼ਰ ਆਏਗੀ। ਉਹਨਾਂ ਨੇ ਆਪਣਾ ਅੰਦੋਲਨ ਵੀ ਇਹਦਾ ਬੰਦ ਕਰਾਇਆ ਤੇ ਨਾ ਦੀ ਦੀਆਂ ਲਾਸ਼ਾਂ ਤੈਰੀਆਂ। ਤੇ ਗਾਂਧੀ ਆਖਦਾ ਸੀ ਜੇਕਰ ਪਾਕਿਸਤਾਨ ਦੇਸ਼ ਬਣੇਗਾ ਤੇ ਮੇਰੀ ਲਾਸ਼ ਦੇ ਉੱਤੋਂ ਦੀ ਬਣੇਗਾ। ਗੋਲੀ ਮਾਰ ਕੇ ਆਪਣੀ ਕਰਤੂਤੀ ਦੁਨੀਆ ਦੇ ਉੱਤੋਂ ਗਿਆ। ਤੇ ਅਸੀਂ ਅੱਜ ਬੜੇ ਚਾਅ ਦੇ ਨਾਲ ਕਹਿ ਰਹੇ ਹਾਂ ਕਿ ਸਾਨੂੰ ਆਜ਼ਾਦੀ ਹੈ ਜੀ। ਤੁਹਾਡੇ ਬੋਲਣ ਦੇ ਉੱਤੇ ਆਜ਼ਾਦੀ ਨਹੀਂ ਹੈ, ਤੁਹਾਡੀ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ, ਜੇਕਰ ਕੋਈ ਮੈਨੂੰ ਸਵਾਲ ਕਿ ਭਾਈ ਸਾਹਿਬ ਤੁਸੀਂ ਗੁਰੂ ਦੀ ਗੱਲ ਕਰੋ ਜੀ, ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜਦੋਂ ਗੁਰੂ ਦੀ ਗੱਲ ਕੀਤੀ ਸੀ ਨਾ, ਤੇ ਇਹ ਗੱਲ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨੈਂਦਾ ਪਾਇਨ ਕਾ ਰਤ ਪਿੱਤ ਕੁੱਤੇ ਉਹ ਚੱਟ ਜਾਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸ਼ਬਦ ਹੈ। ਭਾਈ ਸਾਹਿਬ ਗੁਰੂ ਦੀ ਗੱਲ ਕਰੋ, ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਉਦਣ ਗੁਰੂ ਦੀ ਗੱਲ ਹੀ ਕੀਤੀ ਸੀ, ਉਹ ਬਾਬਰ, ਤੂੰ ਬਾਬਰ ਹੈ, ਤੇਰੇ ਨਾਲ ਵੱਡਾ ਜਾਬਰ ਕੋਈ ਨਹੀਂ ਹੋ ਸਕਦਾ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੇ ਲਾਲੋ, ਤੁਹਾਡੀਆਂ ਬਹੂ ਬੇਟੀਆਂ ਨੂੰ ਦਾਨ ਵਿੱਚ ਮੰਗ ਰਿਹਾ ਹੈ। ਮਹਾਰਾਜ ਪਾਤਸ਼ਾਹ ਨੇ ਬਾਣੀ ਦੇ ਅੰਦਰ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਫਿਲਾਸਫੀ ਨੂੰ ਕਦੇ ਪੜ੍ਹ ਕੇ ਦੇਖੋ, ਕੱਲੀ ਇਹ ਨਹੀਂ ਕਿ ਮਾਲਾ ਹੱਥ 'ਚ ਫੜ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਹਰੇਕ ਕਨਸੈਪਟ ਦੇ ਉੱਤੇ ਤੁਹਾਨੂੰ ਸਮਝ ਆਉਂਦੀ ਹੈ। ਮੈਡੀਕਲ ਦੇ ਸਿਧਾਂਤ ਦੇ ਨਾਲ ਦੇਖੋ ਕਿੰਨੇ ਤੁਹਾਨੂੰ ਸ਼ਬਦ ਮਿਲਣਗੇ।
ਮਹਾਰਾਜ ਪਾਤਸ਼ਾਹ ਦੀ ਬਾਣੀ ਹਰੇਕ ਐਂਗਲ ਤੋਂ ਸਾਨੂੰ ਸਮਝਾਉਂਦੀ ਹੈ ਕਿ ਆਪਣਾ ਆਪਣਾ ਨਜ਼ਰੀਆ ਹੈ। ਕੋਈ ਦਰਖਤ ਨੂੰ ਵੇਖ ਕੇ ਆਖਦਾ ਇਹਦਾ ਫਰਨੀਚਰ ਕਿੰਨਾ ਸੋਹਣਾ ਤਿਆਰ ਹੋਏਗਾ, ਡਾਕਟਰ ਆਖਦਾ ਕਹਿੰਦਾ ਇਹਦੇ ਚੋਂ ਆਕਸੀਜਨ ਕਿੰਨੀ ਸੋਹਣੀ ਪ੍ਰਾਪਤ ਹੋ ਰਹੀ ਹੋਏਗੀ, ਮੁਸਾਫਿਰ ਆਖਦਾ ਕਹਿੰਦਾ ਇਹਦੀ ਛਾਂ ਕਿੰਨੀ ਸੰਘਣੀ ਹੈ। ਤੇ ਜਿਵੇਂ ਜਿਵੇਂ ਸਾਨੂੰ ਲੱਗਦਾ ਹੈ ਤਾਂ ਅਸੀਂ ਉਸੇ ਉਸੇ ਤਰ੍ਹਾਂ ਦਾ ਕਹਿੰਦੇ ਕੇਵਲ ਆਹ ਕਨਸੈਪਟ ਗੁਰਬਾਣੀ ਦੇ ਅੰਦਰ ਲਿਖੇ ਹਨ। ਅਸੀਂ ਆਪਣੇ ਉਜਾੜਿਆਂ ਦੇ ਜਸ਼ਨ ਮਨਾ ਰਹੇ ਹਾਂ। ਤੁਹਾਡੀਆਂ ਦਸਤਾਰਾਂ ਦੇ ਉੱਤੇ ਪਾਬੰਦੀ, ਤੁਹਾਡੀਆਂ ਕਿਰਪਾਨਾਂ ਦੇ ਉੱਤੇ ਪਾਬੰਦੀ। ਇੱਕ ਗੱਲ ਹੋਰ, ਤੇ ਸਿੱਖਾਂ ਵਾਸਤੇ ਇਹ ਗੱਲ ਕੀਤੀ ਗਈ ਕਿ ਸਿੱਖ ਇੱਕ ਜੁਰਾਇਮ ਪੇਸ਼ਾ ਕੌਮ ਹੈ। ਜਦੋਂ ਮੈਂ ਗੱਲ ਕਰ ਰਿਹਾ ਸੀ ਵਿੱਚੋਂ ਮੈਂ ਛੱਡ ਗਿਆ, ਸਕਿਪ ਕਰ ਗਿਆ ਗੱਲ ਆਪਣੀ। ਜਦੋਂ ਕੈਂਪਾਂ ਵਿੱਚੋਂ ਰੱਖਿਆ ਗਿਆ, ਤੁਹਾਨੂੰ ਵੰਡਿਆ ਵੀ ਇਸ ਤਰੀਕੇ ਨਾਲ ਗਿਆ ਕਿ ਤੁਹਾਡੀ ਵੋਟ ਬੈਂਕਿੰਗ ਜਿਹੜੀ ਹੈ ਕਿਸੇ ਇਲਾਕੇ ਵਿੱਚ ਰਹਿ ਕੇ ਸੰਸਦ ਦਾ ਇੱਕ ਹਿੱਸਾ ਨਾ ਬਣ ਜਾਏ। ਅੱਜ ਦੇ ਸਮੇਂ ਦੇ ਅੰਦਰ ਵੇਖਿਓ, ਅਠਾਰਾਂ ਪਰਸੈਂਟ ਤੋਂ ਵੱਧ ਜੇਕਰ ਇੰਡੀਆ 'ਚ ਲੋਕ ਮੁਸਲਮਾਨ ਰਹਿ ਰਹੇ ਨੇ ਤੇ ਸੰਸਦ ਵਿੱਚ ਉਹਨਾਂ ਦੇ ਮੁਕਾਬ ਕਿੰਨੇ ਪਰਸੈਂਟ ਦੇ ਹਿਸਾਬ ਨਾਲ ਜਾ ਰਹੇ ਨੇ। ਤੁਹਾਨੂੰ ਵੰਡਿਆ ਹੀ ਉਸੇ ਹਿਸਾਬ ਨਾਲ ਗਿਆ ਕਿ ਇਹਨਾਂ ਦੀ ਵੋਟ ਬੈਂਕਿੰਗ ਜਿਹੜੀ ਹੈ ਉਸ ਇਲਾਕੇ ਵਿੱਚ ਰਹਿ ਕੇ ਜ਼ਿਆਦਾ ਵੋਟ ਬੈਂਕਿੰਗ ਨਾ ਹੋ ਸਕੇ, ਤੁਹਾਡੀਆਂ ਆਵਾਜ਼ਾਂ ਉੱਥੋਂ ਤੱਕ ਪਹੁੰਚ ਨਾ ਸਕਣ। ਇਹ ਸਾਰੀ ਘੜੀ ਘੜਾਈ ਇੱਕ ਇਹਨਾਂ ਦੀ ਸਟ੍ਰੈਟਜੀ ਸੀ। ਉਸ ਸਟ੍ਰੈਟਜੀ ਦੇ ਅਸੀਂ ਹਿੱਸੇ ਬਣ ਗਏ। ਤਾਂ ਅਸੀਂ ਗਲਾ ਗਲ ਵਿੱਚ ਪਾਈਆਂ ਹੋਈਆਂ ਗੁਲਾਮੀਆਂ ਨੂੰ ਅਸੀਂ ਕਹਿ ਰਹੇ ਕਿ ਅਸੀਂ ਆਜ਼ਾਦ ਹੋ ਗਏ ਜੀ, ਬਹੁਤ ਬਹੁਤ ਮੁਬਾਰਕਾਂ ਹੋਣ। ਕਾਹਦੀਆਂ ਮੁਬਾਰਕਾਂ ਦਈਏ? ਉਜਾੜੇ ਦੀਆਂ? ਪੰਜਾਬ ਦੇ ਦੋ ਹਿੱਸੇ ਕਰ ਦਿੱਤੇ ਗਏ। ਕਿੱਥੋਂ ਤੱਕ ਸਾਡਾ ਪੰਜਾਬ ਸੀ? ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ। ਆ ਢਾਈ ਕੁ ਤੁਹਾਡੇ ਕੋਲ ਰਹਿ ਗਏ, ਢਾਈ ਕੁ ਉਹਨਾਂ ਕੋਲ ਰਹਿ ਗਏ। ਇਹ ਹੈ ਸਾਡਾ ਪੰਜਾਬ। ਮਹਾਰਾਜ ਪਾਤਸ਼ਾਹ ਕਿਰਪਾ ਕਰਨ। ਦੋ ਕਿਤਾਬਾਂ ਦੇ ਨਾਮ ਬੋਲੇ ਨੇ ਅੱਜ ਮੈਂ, ਚਾਰ ਕਿਤਾਬਾਂ ਦੇ, ਗਿਆਨੀ ਸੋਹਣ ਸਿੰਘ ਸੀਤਲ ਸੀਤਲ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਨੇ। ਉਹ ਤੁਹਾਨੂੰ ਪੀ ਡੀ ਐਫ ਗੂਗਲ ਤੋਂ ਹੀ ਮਿਲ ਜਾਣਗੇ, ਲੈਪਟਾਪ ਟੈਬ ਤੁਹਾਡੇ ਕੋਲ ਸਾਰਿਆਂ ਕੋਲ ਪਏ ਹੋਏ ਨੇ। ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਸਰਦਾਰ ਕਪੂਰ ਸਿੰਘ ਹੋਣਾ ਦੀ ਕਿਤਾਬ ਹੈ ਸਾਚੀ ਸਾਖੀ, ਨਰਾਇਣ ਸਿੰਘ ਹੋਣਾ ਦੀ ਕਿਤਾਬ ਹੈ ਕਿਉਂ ਕੀਤੋ ਵੇਸਾ। ਇਹ ਕਿਤਾਬਾਂ ਜ਼ਰੂਰ ਸਰਚ ਕਰਕੇ, ਇਹ ਆਡੀਓ ਬੁੱਕ ਵੀ ਤੁਹਾਨੂੰ ਮਿਲ ਜਾਣਗੀਆਂ ਯੂਟਿਊਬ ਦੇ ਉੱਤੋਂ, ਤੁਹਾਨੂੰ ਇਹ ਪੀ ਡੀ ਐਫ ਫਾਈਲ ਵੀ ਤੁਹਾਨੂੰ ਮਿਲ ਜਾਣਗੇ, ਜ਼ਰੂਰ ਪੜ੍ਹਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।